ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਰਦਾਰ ਪਿਆਰਾ ਸਿੰਘ ਜੀ ਦੀ ਯਾਦ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਪੈ ਚੁੱਕੇ ਹਨ। ਹੁਣ ਕੁਝ ਸਮਾਂ ਕੀਰਤਨ ਦੇ ਨਾਲ ਜੁੜੋ। ਗੁਰੂ ਕੀ ਬਾਣੀ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰੂ ਕੀ ਬਾਣੀ ਦੇ ਨਾਲ ਕੁਝ ਸਮਾਂ ਜੁੜੋ। ਗੁਰੂ ਮਹਾਰਾਜ ਕਿਰਪਾ ਕਰਨ, ਆਪਣੀ ਸੇਵਾ ਕੀਤੀ ਪ੍ਰਵਾਨ ਕਰਨ, ਮਹਾਰਾਜ ਵਿਛੜੀ ਆਤਮਾ ਨੂੰ ਚਰਨਾਂ 'ਚ ਨਿਵਾਸ ਬਖਸ਼ਣ। ਇੱਕ ਨੰਬਰ ਤੋਂ ਮਾੜੀ ਜਿਹੀ ਆਵਾਜ਼ ਵਧਾ ਲਓ।
ਵਾਹਿਗੁਰੂ।
ਵਾਹਿਗੁਰੂ ਜੀ।
ਸਤਿਨਾਮ ਸ੍ਰੀ ਵਾਹਿਗੁਰੂ।
ਹੁਣ ਨਹੀਂ ਬਸ ਇਹ ਠਹਿਰ ਕੇ ਜਾਊਗਾ ਸਮਾਨ ਲੰਗਰ ਪਾਣੀ ਛਕ ਕੇ ਜਾਇਆ ਕਰੋ। ਪੀਓ ਚਾਹ ਚੂਹ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ
ਨਾਨਕ ਤੇਰੀ।
ਅੱਖੀਂ ਵੇਖ ਨਾਂ ਰੱਜੀਆਂ, ਬਹੁ ਰੰਗ ਤਮਾਸੇ, ਬਹੁ ਰੰਗ ਤਮਾਸੇ। ਅੱਖੀਂ ਵੇਖ ਨਾਂ ਰੱਜੀਆਂ, ਬਹੁ ਰੰਗ ਤਮਾਸੇ, ਬਹੁ ਰੰਗ ਤਮਾਸੇ। ਅੱਖੀਂ ਵੇਖ ਨਾਂ ਰੱਜੀਆਂ, ਬਹੁ ਰੰਗ ਤਮਾਸੇ, ਬਹੁ ਰੰਗ ਤਮਾਸੇ। ਉਸਤਤ ਨਿੰਦਾ ਕੰਨ ਸੁਣ, ਰੋਵਣ ਤੇ ਹਾਸੇ। ਉਸਤਤ ਨਿੰਦਾ ਕੰਨ ਸੁਣ, ਰੋਵਣ ਤੇ ਹਾਸੇ, ਰੋਵਣ ਤੇ ਹਾਸੇ। ਅੱਖੀਂ ਵੇਖ ਨ ਰੱਜੀਆਂ, ਬਹੁ ਰੰਗ ਤਮਾਸੇ, ਬਹੁ ਰੰਗ ਤਮਾਸੇ। ਅੱਖੀਂ ਵੇਖ ਨ ਰੱਜੀਆਂ, ਬਹੁ ਰੰਗ ਤਮਾਸੇ, ਬਹੁ ਰੰਗ ਤਮਾਸੇ। ਸਾਚੀ ਜੀਭ ਨ ਰੱਜੀਆਂ, ਕਰ ਭੋਗ ਬਿਲਾਸੇ। ਸਾਚੀ ਜੀਭ ਨ ਰੱਜੀਆਂ, ਕਰ ਭੋਗ ਬਿਲਾਸੇ, ਕਰ ਭੋਗ ਬਿਲਾਸੇ। ਅੱਖੀਂ ਵੇਖ ਨ ਰੱਜੀਆਂ, ਬਹੁ ਰੰਗ ਤਮਾਸੇ, ਬਹੁ ਰੰਗ ਤਮਾਸੇ। ਅੱਖੀਂ ਵੇਖ ਨ ਰੱਜੀਆਂ, ਬਹੁ ਰੰਗ ਤਮਾਸੇ, ਬਹੁ ਰੰਗ ਤਮਾਸੇ। ਨਰਕ ਨ ਰਜਾ ਵਾਸ ਲੈ, ਦੁਰਗੰਧ ਸੁਵਾਸੇ। ਨਰਕ ਨ ਰਜਾ ਵਾਸ ਲੈ, ਦੁਰਗੰਧ ਸੁਵਾਸੇ, ਦੁਰਗੰਧ ਸੁਵਾਸੇ। ਅੱਖੀਂ ਵੇਖ ਨ ਰਜੀਆਂ, ਬਹੁ ਰੰਗ ਤਮਾਸੇ, ਬਹੁ ਰੰਗ ਤਮਾਸੇ। ਅੱਖੀਂ ਵੇਖ ਨ ਰਜੀਆਂ, ਬਹੁ ਰੰਗ ਤਮਾਸੇ, ਬਹੁ ਰੰਗ ਤਮਾਸੇ। ਰਜ ਨ ਕੋਈ ਜੀਵਿਆ, ਕੂੜੇ ਪਰਵਾਸੇ। ਰਜ ਨ ਕੋਈ ਜੀਵਿਆ, ਕੂੜੇ ਪਰਵਾਸੇ। ਪੀਰ ਮੁਰੀਦਾ ਪਿਰ ਹੜੀ, ਸੱਚੀ ਰਹਿ ਰਾਸੇ। ਪੀਰ ਮੁਰੀਦਾ ਪਿਰ ਹੜੀ, ਸੱਚੀ ਰਹਿ ਰਾਸੇ, ਸੱਚੀ ਰਹਿ ਰਾਸੇ। ਅੱਖੀਂ ਵੇਖ ਨ ਰਜੀਆਂ, ਬਹੁ ਰੰਗ ਤਮਾਸੇ, ਬਹੁ ਰੰਗ ਤਮਾਸੇ। ਅੱਖੀਂ ਵੇਖ ਨ ਰਜੀਆਂ, ਬਹੁ ਰੰਗ ਤਮਾਸੇ, ਬਹੁ ਰੰਗ ਤਮਾਸੇ, ਬਹੁ ਰੰਗ ਤਮਾਸੇ, ਬਹੁ ਰੰਗ ਬਹੁ ਰੰਗ ਤਮਾਸੇ, ਬਹੁ ਰੰਗ ਤਮਾਸੇ।
ਇਹ ਪਾਵਨ ਪਵਿੱਤਰ ਸ਼ਬਦ ਭਾਈ ਗੁਰਦਾਸ ਜੀ ਦੇ ਬਚਨ ਹਨ। ਭਾਈ ਗੁਰਦਾਸ ਜੀ ਕਹਿੰਦੇ ਹਨ, ਭਾਈ ਦੇਖੋ, ਇਹ ਦੁਨੀਆ ਤੇ ਜਿੰਨਾ ਚਿਰ ਆਪਾਂ ਜਿਉਂਦੇ ਹਾਂ, ਜਿੰਨਾ ਚਿਰ ਦੁਨਿਆਵੀ ਕਾਰੋ ਵਿਹਾਰ ਕਰਦੇ ਹੋਏ ਸਾਹ ਲੈਂਦੇ ਹਾਂ, ਅੱਖਾਂ ਬੜੇ ਰੰਗ ਤਮਾਸ਼ੇ, ਬੜੀਆਂ ਬੜੀਆਂ ਅਦਭੁਤ ਚੀਜ਼ਾਂ ਦੇਖ ਦੇਖ ਕੇ ਖੁਸ਼ ਹੁੰਦੀਆਂ ਹਨ। ਦੇਖੋ, ਜਿੰਨਾ ਚਿਰ ਬੰਦਾ ਜਿਉਂਦਾ ਹੈ, ਜਨਮ ਤੋਂ ਲੈ ਕੇ ਰੰਗ ਤਮਾਸ਼ੇ ਦੁਨੀਆ ਦੇ ਵੇਖਦਾ ਹੈ। ਭਾਵੇਂ ਕੋਈ ਸੌ ਸਾਲ ਜੀਵੇ, ਸਤਯੁਗ ਦੇ ਵਿੱਚ ਡੇਢ ਡੇਢ ਸੌ ਸਾਲ ਤੋਂ ਉੱਪਰ ਟੱਪ ਜਾਂਦੀ ਸੀ ਉਮਰ। ਜਿਸ ਤਰ੍ਹਾਂ ਭਗਤ ਰਵਿਦਾਸ ਜੀ ਦੀ ਇੱਕ ਸੌ ਇਕਵੰਜਾ ਸਾਲ ਦੀ ਉਮਰ ਹੋ ਗਈ ਸੀ। ਸੋ ਇਸ ਤਰ੍ਹਾਂ ਕਹਿੰਦੇ ਭਾਈ ਭਾਵੇਂ ਸੌ ਸਾਲ ਜੀਵੇ ਕੋਈ, ਭਾਵੇਂ ਡੇਢ ਸਾਲ ਸੌ ਤੋਂ ਉੱਪਰ ਜੀਵੇ, ਜਿੰਨਾ ਚਿਰ ਦੁਨੀਆ ਤੇ ਰਹਿੰਦਾ ਹੈ, ਅੱਖਾਂ ਦੇ ਨਾਲ ਤਰ੍ਹਾਂ ਤਰ੍ਹਾਂ ਦੇ ਰੰਗ ਤਮਾਸ਼ੇ ਵੇਖਦਾ ਹੈ। ਪਰ ਕਹਿੰਦੇ ਜਿਹੜਾ ਮਨ ਹੈ ਇਹ ਫੇਰ ਵੀ ਰੱਜਦਾ ਨਹੀਂ, ਭਾਵੇਂ ਡੇਢ ਸੌ ਸਾਲ ਦੇਖੇ ਰੰਗ ਤਮਾਸ਼ੇ, ਭਾਵੇਂ ਵੀਹ ਸਾਲ, ਭਾਵੇਂ ਪੰਜਾਹ ਸਾਲ, ਭਾਵੇਂ ਸੌ ਸਾਲ। ਕਹਿੰਦੇ ਰੱਜਦਾ ਕਦੋਂ ਹੈ? ਜਦੋਂ ਕਹਿੰਦੇ ਅਚਿੰਤੇ ਬਾਜ ਪਏ। ਇਹ ਉਦੋਂ ਰੱਜਦਾ ਜਦੋਂ ਅਖੀਰ ਵੇਲੇ ਬੰਦੇ ਦੇ ਸਵਾਸ ਪੂਰੇ ਹੋ ਜਾਂਦੇ ਆ। ਇਸ ਤਰ੍ਹਾਂ ਕਹਿੰਦੇ ਅੱਖੀਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਇੰਨੀ ਲੋਇਣੀ ਦੇਖਦੇ ਆ, ਕਹਿੰਦੇ ਇਹਨਾਂ ਅੱਖਾਂ ਦੇ ਨਾਲ ਨਾਲੇ ਨੂੰ ਪਤਾ ਹੈ। ਭਗਤ ਫਰੀਦ ਜੀ ਦੱਸਦੇ ਹਨ, ਕਹਿੰਦੇ ਇੰਨੀ ਲੋਇਣੀ ਇਹਨਾਂ ਅੱਖਾਂ ਦੇ ਨਾਲ ਦੇਖਦਿਆਂ ਦੇਖਦਿਆਂ, ਇੰਨੀ ਲੋਇਣੀ ਦੇਖਦਿਆਂ ਕੇਤੀ ਚੱਲ ਗਈ, ਕਿੰਨੀ ਦੁਨੀਆ ਚਲੀ ਗਈ। ਲੋਕਾਂ ਆਪੋ ਆਪਣੀ, ਮੈਂ ਆਪਣੀ ਪਈ। ਪਰ ਫਿਰ ਵੀ ਕੀ ਹੋਇਆ? ਸਭ ਨੂੰ ਆਪੋ ਆਪਣੀ ਪਈ ਹੈ, ਕਿਸੇ ਦੀ ਨਹੀਂ ਸਮਝਦਾ ਕੋਈ ਕਿਸੇ ਦਾ ਦੁੱਖ ਆਪਣਾ ਦੁੱਖ ਨਾ। ਕਹਿੰਦੇ ਮੈਂ ਆਪਣੀ ਪਈ, ਜੇ ਮੈਨੂੰ ਕੋਈ ਦੁੱਖ ਆ ਤਾਂ ਦੁੱਖ ਹੈ, ਤੇ ਜੇ ਦੂਜੇ ਨੂੰ ਕੋਈ ਦੁੱਖ ਆ ਤਾਂ ਮਜ਼ਾਕ ਆ। ਇਸ ਤਰ੍ਹਾਂ ਕਹਿੰਦੇ ਭਾਈ ਲੋਕਾਂ ਆਪੋ ਆਪਣੀ, ਮੈਂ ਆਪਣੀ ਪਈ। ਇਹ ਕਹਿੰਦੇ ਨੇ ਭਗਤ ਜੀ। ਸੋ ਇਸ ਲਈ ਕਹਿੰਦੇ ਅੱਖੀਂ ਦੇਖ ਨਾ ਰੱਜੀਆਂ, ਕਹਿੰਦੇ ਜਿੰਨਾ ਚਿਰ ਜਿਉਣਾ ਭਾਈ ਵੇਖੋ ਭਾਵੇਂ ਸਭ ਕੁਝ, ਨਾਲ ਨਾਲ ਅਕਾਲ ਪੁਰਖ ਦੇ ਅੱਖਾਂ ਨਾਲ ਦਰਸ਼ਨ ਵੀ ਕਰਦੇ ਰਹੋ। ਕਰਨੇ ਕਿੱਥੋਂ ਹੈ? ਅੰਤਰ ਆਤਮਾ ਦੇ ਵਿੱਚੋਂ, ਹਿਰਦੇ ਦੇ ਵਿੱਚੋਂ। ਉਹਨੂੰ ਵਾਹਿਗੁਰੂ ਕਹਿ ਕੇ ਜਦੋਂ ਧਿਆਉਣਾ ਹੈ, ਉਹਨੂੰ ਯਾਦ ਕਰਨਾ ਹੈ, ਉਦੋਂ ਭਾਈ ਇਹ ਉਹਨੂੰ ਧਿਆਉਣਾ ਹੋ ਜਾਂਦਾ ਹੈ। ਸੋ ਇਸ ਲਈ ਕਹਿੰਦੇ ਉਦੋਂ ਰੱਜਦਾ ਹੈ ਜੀਵ ਜਦੋਂ ਇਹ ਪੂਰਾ ਹੋ ਜਾਂਦਾ ਹੈ। ਹੁਣ ਦੁਨੀਆ ਦੇ ਵਿੱਚ ਭਾਵੇਂ ਕਿਸੇ ਕੋਲ ਕਿੰਨੀ ਜਾਇਦਾਦ ਦੌਲਤ ਆ ਜਾਵੇ, ਕਿੰਨਾ ਹੀ ਕੁਝ ਆ ਜਾਵੇ, ਪਰ ਬੰਦਾ ਪੂਰਾ ਨਹੀਂ ਹੁੰਦਾ। ਪੂਰਾ ਕਦੋਂ ਹੁੰਦਾ ਹੈ? ਜਦੋਂ ਮਰ ਜਾਂਦਾ ਹੈ, ਉਦੋਂ ਕਹਿੰਦੇ ਨੇ ਇਹ ਬੰਦਾ ਪੂਰਾ ਹੋ ਗਿਆ। ਸਾਰੀ ਜ਼ਿੰਦਗੀ ਇੰਨਾ ਚਿਰ ਇੰਨਾ ਚਿਰ ਜਿਉਂਦਿਆਂ, ਇੰਨਾ ਕੁਝ ਕੋਲੇ ਹੁੰਦਿਆਂ, ਮਾਇਆ ਬੇਸ਼ੁਮਾਰ ਹੁੰਦਿਆਂ, ਜਾਇਦਾਦਾਂ ਧੀਆਂ ਪੁੱਤਰਾਂ ਕੋਲੇ ਹੁੰਦਿਆਂ ਬੰਦਾ ਅਧੂਰਾ ਰਹਿੰਦਾ। ਜਦੋਂ ਇਹੀ ਸਾਰਾ ਕੁਝ ਛੱਡ ਜਾਂਦਾ, ਕਹਿੰਦੇ ਬੰਦਾ ਪੂਰਾ ਹੋ ਗਿਆ, ਕਹਿੰਦੇ ਉਦੋਂ ਪੂਰਾ ਹੁੰਦਾ। ਇਸ ਲਈ ਆਓ ਅਗਲਾ ਸ਼ਬਦ ਸਰਵਣ ਕਰੋ ਜੀ।
ਕਿਸ ਨਾਲ ਕੀਚੈ ਦੋਸਤੀ, ਕਿਸ ਨਾਲ ਕੀਚੈ ਦੋਸਤੀ, ਕਿਸ ਨਾਲ ਕੀਚੈ ਦੋਸਤੀ, ਕਿਸ ਨਾਲ ਕੀਚੈ ਦੋਸਤੀ। ਸਭ ਜਗ ਚੱਲਣ ਹਾਰ, ਸਭ ਜਗ ਚੱਲਣ ਹਾਰ, ਕਿਸ ਨਾਲ ਕੀਚੈ ਦੋਸਤੀ, ਕਿਸ ਨਾਲ ਕੀਚੈ ਦੋਸਤੀ, ਕਿਸ ਨਾਲ ਕੀਚੈ ਦੋਸਤੀ, ਕਿਸ ਨਾਲ ਕੀਚੈ ਦੋਸਤੀ। ਸਭ ਜਗ ਚੱਲਣ ਹਾਰ, ਸਭ ਜਗ ਚੱਲਣ ਹਾਰ, ਕਿਸ ਨਾਲ ਕੀਚੈ ਦੋਸਤੀ, ਕਿਸ ਨਾਲ ਕੀਚੈ ਦੋਸਤੀ। ਕੂੜ ਰਾਜਾ ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ, ਕੂੜ ਮੰਡਪ ਕੂੜ ਮਾੜੀ, ਕੂੜ ਬੈਸਣ ਹਾਰ, ਕੂੜ ਬੈਸਣ ਹਾਰ, ਕੂੜ ਬੈਸਣ ਹਾਰ, ਕੂੜ ਬੈਸਣ ਹਾਰ। ਕਿਸ ਨਾਲ ਕੀਜੈ ਦੋਸਤੀ, ਕਿਸ ਨਾਲ ਕੀਜੈ ਦੋਸਤੀ। ਸਭ ਜਗ ਚੱਲਣ ਹਾਰ, ਸਭ ਜਗ ਚੱਲਣ ਹਾਰ, ਕਿਸ ਨਾਲ ਕੀਜੈ ਦੋਸਤੀ, ਕਿਸ ਨਾਲ ਕੀਜੈ ਦੋਸਤੀ। ਕੂੜ ਸੋਇਨਾ ਕੂੜ ਰੂਪਾ, ਕੂੜ ਪੈਨਣ ਹਾਰ, ਕੂੜ ਪੈਨਣ ਹਾਰ, ਕੂੜ ਕਾਇਆ ਕੂੜ ਕਪੜ, ਕੂੜ ਰੂਪ ਅਪਾਰ, ਕੂੜ ਰੂਪ ਅਪਾਰ, ਕੂੜ ਰੂਪ ਅਪਾਰ, ਕੂੜ ਰੂਪ ਅਪਾਰ। ਕਿਸ ਨਾਲ ਕੀਜੈ ਦੋਸਤੀ, ਕਿਸ ਨਾਲ ਕੀਜੈ ਦੋਸਤੀ।
ਸਭ ਜਗ ਚੱਲਣ ਹਾਰ, ਸਭ ਜਗ ਚੱਲਣ ਹਾਰ, ਕਿਸ ਨਾਲ ਕੀਜੈ ਦੋਸਤੀ, ਕਿਸ ਨਾਲ ਕੀਜੈ ਦੋਸਤੀ। ਕੂੜ ਮੀਆਂ ਕੂੜ
ਕੂੜ ਬੀਬੀ
ਖੱਪ ਹੋਏ
ਹੋਏ ਖਾ
ਖੱਪ ਹੋਏ
ਹੋਏ ਖਾ
ਕੂੜ ਕੂੜੈ ਨੇਹੁ ਲੱਗਾ,
ਨੇਹੋ ਲਗਾ
ਕੂੜ ਕੂੜੈ ਨੇਹੁ
ਨੇਹੋ ਲਗਾ
ਵਿਸਰਿਆ ਕਰਤਾ, ਵਿਸਰਿਆ ਕਰਤਾ, ਵਿਸਰਿਆ ਕਰਤਾ, ਵਿਸਰਿਆ ਕਰਤਾ।
ਕਰਤਾ ਕਰਤਾ।
ਕਿਸ ਨਾਲ ਕੀਜੈ ਦੋਸਤੀ, ਕਿਸ ਨਾਲ ਕੀਜੈ ਦੋਸਤੀ। ਸਭ ਜਗ ਚੱਲਣ ਹਾਰ, ਸਭ ਜਗ ਚੱਲਣ ਹਾਰ, ਕਿਸ ਨਾਲ ਕੀਜੈ ਦੋਸਤੀ, ਕਿਸ ਨਾਲ ਕੀਜੈ ਦੋਸਤੀ, ਕਿਸ ਨਾਲ ਕੀਜੈ ਦੋਸਤੀ, ਕਿਸ ਨਾਲ ਕੀਜੈ ਦੋਸਤੀ। ਕੂੜ ਮਿੱਠਾ
ਕੂੜ ਮਾਖਿਓ ਡੋਬੇ ਪੂਰ,
ਕੂੜ ਡੋਬੇ ਕੂੜ ਡੋਬੇ
ਪੂਰ।
ਕੂੜ ਮਿੱਠਾ
ਕੂੜ ਮਾਖਿਓ
ਕੂੜ ਡੋਬੇ
ਪੂਰ।
ਕੂੜ ਡੋਬੇ
ਪੂਰ।
ਨਾਨਕ ਵਖਾਣੈ
ਬੇਨਤੀ।
ਤੁਧ ਬਾਝ ਕੂੜੋ
ਕੂੜ।
ਤੁਧ ਬਾਝ ਕੂੜੋ
ਕੂੜ।
ਨਾਨਕ ਵਖਾਣੈ
ਬੇਨਤੀ।
ਤੁਧ ਬਾਝ ਕੂੜੋ
ਕੂੜ।
ਤੁਧ ਬਾਝ ਕੂੜੋ
ਕੂੜ।
ਤੁਧ ਬਾਝ ਕੂੜੋ ਕਿਸ ਨਾਲ ਕੀਜੈ ਦੋਸਤੀ, ਕਿਸ ਨਾਲ ਕੀਜੈ ਦੋਸਤੀ। ਸਭ ਜਗ ਚੱਲਣ ਹਾਰ, ਸਭ ਜਗ ਚੱਲਣ ਹਾਰ, ਕਿਸ ਨਾਲ ਕੀਜੈ ਦੋਸਤੀ, ਕਿਸ ਨਾਲ ਕੀਜੈ ਦੋਸਤੀ, ਕਿਸ ਨਾਲ ਕੀਜੈ ਦੋਸਤੀ, ਕਿਸ ਨਾਲ ਕੀਜੈ ਦੋਸਤੀ। ਰਾਮ ਕਲੀ ਮਹੱਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਇ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ,
ਸ਼ਬਦ ਗਾਵਣ ਆਈਆਂ।
ਸਭ ਦੂਤਾਂ ਗਾਵੋ ਹਰੀ ਤੇਰਾ,
ਮਨ ਜਿਨੀ ਵਸਾਇਆ।
ਕਹਿ ਨਾਨਕ
ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ
ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਮੇਰੇ, ਦੁੱਖ ਸਭ ਵਿਸਾਰਨਾ।
ਤੂੰ ਮਨ ਅੰਗੀਕਾਰ ਉਹ
ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ,
ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਨਾਲੇ।
ਰਹੋ ਹਰ
ਸਾਚੇ ਸਾਹਿਬਾ ਕਿਆ ਤੇਰਾ, ਕਰਤਾ ਤੇਰੇ ਸਭ ਕਿਛ ਹੈ, ਜਿਸ ਦੇ ਸੋ ਪਾਵੈ।
ਨਹੀਂ ਕਰ ਸਦਾ ਸਿਫਤ ਸਲਾਹ
ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੈ ਮਨ ਵਸਿਆ,
ਵਾਜੇ ਸ਼ਬਦ ਕਨੇਰੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ, ਸਾਚਾ ਨਾਮ ਆਧਾਰੋ।
ਮੇਰਾ
ਸਤਿ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ
ਆਏ ਵਸਿਆ,
ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਜਿਸ ਦੀਆਂ ਇਹ ਵਡਿਆਈਆਂ।
ਭੇਟੋ,
ਕਹਿ ਨਾਨਕ
ਸੁਣੋ ਸੰਤੋ,
ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ
ਸ਼ਬਦ ਤਿਤ ਘਰ ਸੁਭਾਗੈ,
ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰਿਆ।
ਪੰਚ ਦੂਤ ਤੁਧ ਵਸ ਕੀਤੇ,
ਕਾਲ ਕੰਟਕ ਮਾਰਿਆ। ਤੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਲਾਗੇ।
ਹਰ ਕੇ
ਕਹਿ ਨਾਨਕ ਤੈ ਸੁਖ ਹੋਆ ਤਿਤ ਵਾਜੇ।
ਘਰ ਅਨਹਦ
ਆਨੰਦ ਸੁਣੋ ਵਡ
ਭਾਗਿਓ,
ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ
ਪਾਇਆ, ਉਤਰੇ ਸਗਲ ਵਸੂਰੇ। ਦੁਖ ਰੋਗ
ਸੰਤਾਪ ਉਤਰੇ,
ਸੁਣੀ ਸੱਚੀ ਬਾਣੀ। ਸੰਤ ਸਾਜਨ
ਭਏ ਸਰਸੇ,
ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ
ਕਹਤੇ ਪਵਿੱਤ, ਸਤਿਗੁਰ
ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਤੂਰੇ ਸ਼ਲੋਕ।
ਅਨਹਦ
ਪਵਨ
ਗੁਰੂ ਪਾਣੀ ਪਿਤਾ,
ਮਾਤਾ ਮਹਾਤ। ਦਿਵਸ ਰਾਤ ਦੋਇ ਦਾਈ ਦਾਇਆ ਖੇਲੈ ਜਗਤ, ਚੰਗਿਆਈਆਂ
ਸਗਲ ਬੁਰਿਆਈਆਂ
ਵਾਚੈ ਧਰਮ ਹਜੂਰ। ਕਰਮੀ ਆਪੋ ਆਪਣੀ ਕੇ ਦੂਰ।
ਨੇੜੇ ਕੇ ਜਿਨੀ ਨਾਮ ਧਿਆਇਆ
ਗਏ ਮਸ਼ਕਤ ਘਾਲ। ਨਾਨਕ
ਤੇ ਮੁਖ ਉਜਲੇ
ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ
ਕਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਗੁਰਸਿੱਖ ਪਰਿਵਾਰ ਸਰਦਾਰ ਪਿਆਰਾ ਸਿੰਘ ਦੇ ਪਰਿਵਾਰ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਕੀਰਤਨ ਦੇ ਸਤਿਕਾਰ ਵਜੋਂ ਮਾਇਆ ਭੇਟਾ ਹੋਈ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਸੇਵਾ ਪ੍ਰਵਾਨ ਕਰਨ, ਹੋਈਆਂ ਭੁੱਲਾਂ ਮਾਫ ਕਰਦੇ ਹੋਏ ਆਓ ਸਰਦਾਰ ਪਿਆਰਾ ਸਿੰਘ ਦੇ ਨਿਮਿਤ ਅਰਦਾਸਾਂ ਕਰੀਏ। ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ।